ਚਿੱਤਰਾ ਗੁਪਤਾ ਨਿਹੰਗ ਸਿੰਘਾਂ ਭੁਜੰਗ ਸਿੰਘਾਂ, ਸਰਬੱਤ ਗੁਰੂ ਖਾਲਸੇ ਜੀ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ।
ਰਿਹਾ ਬਾਰ-ਬਾਰ ਸੂਈ ਔਰ ਧਾਗਾ ਹੱਥ ਵਿੱਚ ਫੜਿਆ ਹੋਇਆ ਹੈ, ਟਾਕੀਆਂ ਲਾ ਰਿਹਾ। ਜਦੋਂ ਕਿਸੇ ਦਾ ਸਮਾਂ ਆਇਆ, ਆਪੋ ਆਪਣੇ ਸਮੇਂ ਨਾਲ ਸਾਰੇ ਮਾਤ ਲੋਕ ਤੋਂ ਕੂਚ ਕਰ ਗਏ। ਗੁਰਬਾਣੀ ਕਹਿੰਦੀ ਹੈ, ਮਿਰਤ ਮੰਡਲ ਜਗ ਸਾਜਿਆ। ਮਿੱਠਾ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਦਾਸ ਦੀਆਂ ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੈ ਜੈਕਾਰ ਹੋ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਦੇ ਤੋਲੀ ਦਰਜਾ ਰੱਖਦਾ ਹੈ। ਇਸ ਲਈ ਪ੍ਰੋਫੈਸਰ ਸਰਦਾਰ ਸੁਖਵੰਤ ਸਿੰਘ ਜੀ, ਜਿਨ੍ਹਾਂ
ਮੌਤ ਦਾ ਦਿਨ ਨਿਸ਼ਚਿਤ ਕਰਕੇ ਭੇਜਦਾ ਹੈ। ਸਤਿਗੁਰ ਸਾਹਿਬਾਂ ਜੀ ਦੇ ਪਾਵਨ ਬਚਨ ਵੀ ਹਨ, ਮਰਨ ਲਿਖਾਏ ਮੰਡਲ ਮੈਂ ਆਏ।
ਹਾਜ਼ਰ ਨੇ, ਬਾਜਵਾ ਸਾਹਿਬ ਜੀ ਦੇ ਨਾਲ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ। ਭਾਈ ਕਰਨੈਲ ਸਿੰਘ ਜੀ ਪੀਰ ਮੁਹੰਮਦ, ਪ੍ਰਧਾਨ ਸਿੱਖ ਸਟੂਡੈਂਟ ਫੈਡਰੇਸ਼ਨ, ਉਹ ਵੀ ਹਾਜ਼ਰ ਨੇ, ਉਹਨਾਂ ਨੂੰ ਵੀ ਜੀ ਆਇਆਂ। ਭਾਈ ਜਗਸੀਰ ਸਿੰਘ ਜੀ ਮਾਂਗੇਆਣਾ ਮੈਂਬਰ। ਬੇਨਤੀ ਕਰਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਐਗਜ਼ੈਕਟਿਵ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਆਪ ਜੀ ਨੂੰ ਸੰਗਤਾਂ ਦੇ ਸੰਬੋਧਨ ਹੋਣਗੇ ਸਰਦਾਰ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਬਾਣੀ ਦੀ ਪੰਕਤੀ ਹੈ, ਸਭਨਾ ਮਰਨਾ, ਵੀ ਮੈਂ ਮਰਨਾ ਕਦੋਂ? ਬਾਣੀ ਦੀ ਪੰਕਤੀ ਹੈ, ਕਾਲ ਫੇਰੀ ਫਿਰੈ ਬਲ।
ਆਪਣੀ ਇੱਥੇ ਇਸ ਸੂਬੇ ਵਿੱਚ ਹੀ ਹੋਂਦ ਖਤਮ ਹੋ ਗਈ ਤਾਂ ਫਿਰ ਤੁਹਾਡੀ ਹੋਂਦ ਕਿਤੇ ਵੀ ਨਹੀਂ ਜੇ ਰਹਿਣੀ। ਤੇ ਹੋਂਦ ਹਮੇਸ਼ਾ ਤਾਕਤ ਨਾਲ ਰਹਿੰਦੀ। ਜਿੱਥੇ ਸਿਆਸੀ ਤਾਕਤ ਰਹੀ, ਉੱਥੇ ਹੀ ਹੋਂਦ ਵਧੀ। ਜਦੋਂ ਸਿਆਸੀ ਤਾਕਤ ਘਟ ਗਈ ਜਾਂ ਖਤਮ ਹੋ ਗਈ, ਨਾਲ ਹੀ ਹੋਂਦ ਖਤਮ ਹੋ ਜਾਂਦੀ। ਤੋ ਮੇਰੀ ਗੁਜ਼ਾਰਿਸ਼ ਇੰਨੀ ਹੈ, ਮੈਂ ਆਪਣੇ ਵੱਲੋਂ ਦੁੱਖ ਦਾ ਪ੍ਰਗਟਾਵਾ ਵੀ ਕਰਨਾ।
ਪਤੀ ਪਿਆਰ ਵਿੱਚ ਔਰ ਬੱਚੇ ਦੇ ਪਿਆਰ ਵਿੱਚ ਕਮਲੀ ਹੋ ਗਈ। ਮਰੇ ਹੋਏ ਬੱਚੇ ਨੂੰ ਛਾਤੀ ਨਾਲ ਲਾ ਕੇ ਸਰਾਏ ਬਸਤੀ ਦੇ ਬਾਜ਼ਾਰਾਂ ਵਿੱਚ ਘੁੰਮਦੀ ਹੈ ਔਰ ਕਹਿੰਦੀ, ਸੰਸਾਰ ਵਿੱਚ ਇੱਦਾਂ ਕੋਈ ਬੰਦਾ।
ਸਫ਼ਰ ਸਿਦਕ ਤੋਂ ਸਿਰੜ ਸਿਰੜ ਤੱਕ ਦਾ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਵੇ। ਲੈ ਕੇ ਜਿਸ ਤੋਂ ਛਾਂ ਉਧਾਰੀ, ਰੱਬ ਨੇ ਸੁਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ੍ਹ ਸੁੱਕਿਆਂ ਮੁਰਝਾਏ, ਐਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਏ। ਇਸ ਕਥਨ ਵਿੱਚ ਬਹੁਤ ਸੱਚਾਈ ਹੈ। ਮਾਂ ਹਰੇਕ ਮਨੁੱਖ ਦੇ ਜੀਵਨ ਦੀ
ਜੁਗ ਅਟਲ, ਲੋਕ ਪਰਲੋਕ ਦੇ ਰਾਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਜਿਵੇਂ ਕਾਫੀ ਲੰਮੀਆਂ ਵਿਚਾਰਾਂ ਕੀਤੀਆਂ ਗਈਆਂ।
ਪਾਵਨ ਹਜ਼ੂਰੀ ਚ ਬਿਰਾਜਮਾਨ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਹੁਤ ਦੁੱਖ ਦੀ ਘੜੀ ਹੈ। ਜਥੇਦਾਰ ਬਾਬਾ ਬਲਬੀਰ ਸਿੰਘ ਜੀ ਸਾਡੇ ਨਜ਼ਦੀਕੀ ਰਿਸ਼ਤੇਦਾਰ ਵੀ ਨੇ ਤੇ ਰਿਸ਼ਤੇਦਾਰੀ ਤੋਂ ਉੱਤੇ ਜਿਸ ਪਾਵਨ ਸ਼ਹਿਰ 'ਚ ਅਸੀਂ ਬੈਠੇ ਹਾਂ, ਸਥਾਨ 'ਚ ਬੈਠੇ ਹਾਂ, ਅਮਰਜੀਤ ਕੌਰ ਉਹਨਾਂ ਦੇ ਤੋਂ ਮੈਂ ਗੁਜ਼ਾਰਿਸ਼ ਇਹਨਾਂ ਨੂੰ ਕਰੂੰਗਾ, ਆਪਣੀ ਆਪਣੀ ਜ਼ਿੰਮੇਵਾਰੀ ਸਾਂਭੀਏ। ਸਿਆਸੀ ਲੋਕ ਜਿੱਥੋਂ ਤੱਕ ਹੋ ਸਕਦੇ ਨੇ, ਅਸੀਂ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ ਨੂੰ ਤਿਆਰ ਹਾਂ। ਉਂਝ ਸਾਡੇ ਧਾਰਮਿਕ ਲੀਡਰਾਂ ਨੂੰ ਮੈਂ ਗੁਜ਼ਾਰਿਸ਼ ਕਰਨੀ ਹੈ ਕਿ ਇਕੱਠੇ ਹੋਵੋ। ਸਾਡੇ ਨੌਜਵਾਨਾਂ ਨੂੰ ਤੇ ਜਿੰਨੇ ਵੀ ਆਪਣੇ ਲੋਕ ਨੇ, ਇਹਨਾਂ ਨੂੰ।
ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਸਾਧ ਸੰਗਤ ਔਰ ਜਿੰਨੇ ਵੀ ਭੈਣ ਭਾਈ ਰਿਸ਼ਤੇਦਾਰ ਦੂਰੋਂ ਨੇੜਿਓਂ ਚੱਲ ਕੇ ਆਏ ਨੇ ਔਰ ਜਿੰਨੀਆਂ ਵੀ ਆਪਣੀ ਬੁੱਕਲ ਦੇ ਵਿੱਚ ਸਮੋ ਜਾਣਾ ਦੁਨੀਆ ਦਾ ਸਭ ਤੋਂ ਵੱਡਾ ਰਿਸ਼ਤਾ, ਤਾਂ ਉਹ ਵੀ ਮਾਂ ਹੈ। ਸੋ ਅੱਜ ਉਹ ਪਰਿਵਾਰ ਜਾਣਦਾ ਮੈਂ ਗੱਲ ਕਰ।
ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਬਚਨ ਹੈ, ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤਹਿ ਕੋ ਨਾ ਸਹਾਈ।
ਸਾਡੇ ਬਹੁਤ ਹੀ ਸਨਮਾਨਯੋਗ ਸਿੱਖ ਪੰਥ ਦੀ ਮਹਿਨਾਜ ਹਸਤੀ।
ਚਵਰ ਛਤਰ ਤਖਤ ਸਿੰਘਾਸਣ ਦੇ ਮਾਲਕ, ਜੁਗੋ ਜੁਗ ਅਟਲ ਗਰੀਬ ਨਿਵਾਜ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰਤਾ ਗੱਦੀ ਉੱਤੇ ਸੁਭਾਇਮਾਨ।
ਇਹ ਸਾਡੀਆਂ ਸਰਬਉੱਚ ਧਾਰਮਿਕ ਹਸਤੀਆਂ ਇੱਥੇ ਬੈਠੀਆਂ ਹਨ। ਨਾਨਕਸਰ ਸੰਪਰਦਾਇ ਵੱਲੋਂ ਸ੍ਰੀ ਦਮਦਮਾ ਸਾਹਿਬ ਗੁਰਮੀਤ ਸਿੰਘ ਜੀ, ਜਿਨ੍ਹਾਂ ਨੂੰ ਮਹਾਂਪੁਰਖ ਸੰਤ ਬਾਬਾ ਕੁਲਵੰਤ ਸਿੰਘ ਜੀ ਜਥੇਦਾਰ ਵਿੱਚ ਪੁਰਾਣਾ ਪਾਣੀ ਅੱਗੇ ਤੁਰ ਜਾਂਦਾ, ਪਿੱਛੋਂ ਨਵਾਂ ਆ ਜਾਂਦਾ। ਇਹੀ ਸੰਸਾਰ ਦੀ ਗਤੀ ਹੈ, ਸੰਸਾਰ ਦਾ ਮਾਰਗ ਹੈ। ਸੋ ਬਾਬਾ ਜੀ, ਬਾਬਾ ਬਲਵੀਰ ਸਿੰਘ ਜੀ ਵਿੱਚ ਬੈਠੇ ਹੋ, ਇਹ ਉਹਨਾਂ ਦੇ ਸੱਸ ਮਾਤਾ ਕਰਕੇ ਜਾਣੇ ਜਾਂਦੇ ਸਨ। ਪੰਜਵੀਂ ਮਾਤਾ ਮੰਨੀ ਹੈ। ਜਿਸ ਘਰ ਵਿੱਚ ਤੁਹਾਡੀ ਸਕੀ ਭੈਣ ਵਿਆਹੀ ਹੈ।
ਵਾਹਿਗੁਰੂ ਜੀ। ਸਤਿਗੁਰ ਸਾਹਿਬਾਨ ਜੀ ਦੇ ਪਾਵਨ ਬਚਨ ਹਨ, ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇ ਹੈ ਨਾਨਕਾ ਸੱਦੇ ਉਠੇ ਜਾਹੇ।